Meku Dhillon ਦੇ ਵਿਆਹ ਤੋਂ ਬਾਅਦ ਹੁਣ ਜਿਹੜਾ ਗੁਰਜੱਸ ਵਲੌਗ ਦੇ ਨਾਲ Meku Dhillon ਦਾ ਬੋਲਬਾਲਾ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਆਹ ਤੋਂ ਪਹਿਲਾਂ Meku Dhillon ਨੇ Gurjass Couples ਨੂੰ ਕਿਹਾ ਸੀ ਕਿ ਉਸਦੇ ਵਿਆਹ ਦੀ ਜਾਂ ਉਸਦੇ ਕੋਈ ਰਿਸ਼ਤੇਦਾਰਾਂ ਦੀ ਨੱਚਦਿਆਂ ਦੀ ਕਿਸੇ ਤਰ੍ਹਾਂ ਦਾ ਕੋਈ ਵਲੌਗ ਜਾਂ ਵੀਡੀਓ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਸਾਂਝੀ ਨਾ ਕਰਿਓ, ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਜਿਹੜਾ Meku Dhillon ਦਾ ਜਿਹੜਾ ਪਰਿਵਾਰ ਆ ਉਹ ਜਿੱਥੇ ਨੱਚ ਰਹੇ ਆ ਉਹਨਾਂ ਦਾ ਵਲੌਗ ਆ ਉਹ Gurjass Couples ਨੇ ਆਪਣੇ ਚੈਨਲ 'ਤੇ ਅਪਲੋਡ ਕੀਤਾ। ਉਸ ਤੋਂ ਬਾਅਦ ਜਿਹੜਾ Meku Dhillon ਭੜਕ ਉੱਠੀ ਤੇ ਉਸਦੇ ਪਤੀ Anmol ਨੇ Live ਹੋ ਕੇ ਇਸ ਚੀਜ਼ ਦਾ ਸਾਰਾ ਸੱਚ ਦੱਸਿਆ ਤੇ ਉਹਨਾਂ ਦੇ ਖਿਲਾਫ ਆਪਣੀ ਭੜਾਸ ਕੱਢੀ ਹੈ। ਜੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਦਿਨ ਪਹਿਲਾਂ Meku ਦਾ ਵਿਆਹ ਹੋਇਆ ਸੀ। Meku ਦੇ ਵਿਆਹ 'ਤੇ ਜਿਹੜੀਆਂ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈਆਂ ਸਨ, ਉੱਥੇ ਹੀ Gurjass Couples ਨੇ ਵਲੌਗ ਬਣਾ ਕੇ ਆਪਣੇ ਚੈਨਲ 'ਤੇ ਅਪਲੋਡ ਕਰਤਾ। ਤੁਸੀਂ ਦੇਖ ਸਕਦੇ ਹੋ Meku ਦਾ ਜਿਹੜਾ ਵਲੌਗ ਆ ਵਿਆਹ ਦਾ, ਉਹ ਤੁਸੀਂ ਜਾਗੋ ਦਾ ਵਲੌਗ ਆ ਉਹ ਅਪਲੋਡ ਕਰਤਾ। ਤੇ ਹਾਲਾਂਕਿ Meku ਨੇ ਉਹਨਾਂ ਨੂੰ ਵਿਆਹ ਤੋਂ ਪਹਿਲਾਂ ਕਿਹਾ ਵੀ ਸੀ ਕਿ ਮੇਰਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਵਲੌਗ ਆ ਉਹ ਅਪਲੋਡ ਨਾ ਕਰਿਓ, ਕਿਉਂਕਿ ਉਹ ਆਪਣੀ ਜਿਹੜੀ ਰਿਸ਼ਤੇਦਾਰ ਆ ਜਾਂ ਆਪਣਾ ਪਰਿਵਾਰ ਆ ਉਹ ਸੋਸ਼ਲ ਮੀਡੀਆ ਤੋਂ ਦੂਰ ਰੱਖਣਾ ਚਾਹੁੰਦੇ ਆ। ਤਾਂ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਜਿਹੜਾ ਗੁਰਜੱਸ ਨੇ ਉਹਨਾਂ ਦੇ ਜਾਗੋ ਦਾ ਜਿਹੜਾ ਵਲੌਗ ਆ ਉਹ ਅਪਲੋਡ ਕੀਤਾ। ਤੇ Meku ਨੇ ਦੱਸਿਆ ਕਿ ਜਦੋਂ ਇਹਨਾਂ ਨੇ ਵਲੌਗ ਅਪਲੋਡ ਕੀਤਾ ਉਸ ਤੋਂ ਬਾਅਦ ਉਸਦੇ ਮਾਸੜ ਜੀ ਦਾ ਫੋਨ ਆਇਆ ਕਿ ਉਹਨਾਂ ਨੇ ਆਪਣੇ ਚੈਨਲ 'ਤੇ ਵਲੌਗ ਅਪਲੋਡ ਕਰ ਦਿੱਤਾ। ਤਾਂ ਇਸ ਤੋਂ ਬਾਅਦ ਜਿਹੜਾ Meku Dhillon ਨੇ Live ਹੋ ਕੇ ਉਹਨਾਂ ਖਿਲਾਫ ਆਪਣੀ ਭੜਾਸ ਕੱਢੀ ਹੈ, ਕਿਉਂਕਿ Meku Dhillon ਨੇ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੀ ਕੋਈ ਕਿਸੇ ਤਰ੍ਹਾਂ ਦੀ ਵੀਡੀਓ ਜਿਹੜੀ ਉਹ ਆਪਣੇ ਚੈਨਲ 'ਤੇ ਅਪਲੋਡ ਨਾ ਕਰਿਓ, ਕਿਉਂਕਿ Anmol ਨੇ ਵੀ ਇਸ ਚੀਜ਼ ਦਾ ਸਾਰਾ ਸੱਚ ਦੱਸਿਆ ਕਿ ਉਹ ਆਪਣੇ ਦੋਨਾਂ ਪਰਿਵਾਰਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੋਂ ਦੂਰ ਰੱਖਣਾ ਚਾਹੁੰਦੇ ਹਨ, ਕਿਉਂਕਿ Anmol ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਪਰਸਨਲ ਸੱਚ ਆ ਜਾਂ ਆਪਣੀ ਪਰਸਨਲ ਜ਼ਿੰਦਗੀ ਆ ਉਹ ਸ਼ੇਅਰ ਨਹੀਂ ਕਰਨਾ ਚਾਹੁੰਦੇ, ਪਰ ਫਿਰ ਵੀ ਉਸ ਦੇ ਬਾਵਜੂਦ ਉਹਨਾਂ ਨੇ ਆਪਣੇ ਚੈਨਲ 'ਤੇ ਵਲੌਗ ਅਪਲੋਡ ਕੀਤਾ। Anmol ਨੇ ਕਿਹਾ ਕਿ ਉਹਨਾਂ ਨੇ ਚੰਦ ਕੁ ਪੈਸਿਆਂ ਦੀ ਖਾਤਰ ਸਾਡੇ ਦੋਨਾਂ ਪਰਿਵਾਰਾਂ ਦੇ ਵਿੱਚ ਇਹ ਵਿਗਾੜ ਪਾ ਕੇ ਚੰਗਾ ਨਹੀਂ ਕੀਤਾ। ਹਾਲਾਂਕਿ ਲੋਕਾਂ ਦੇ ਵੱਲੋਂ ਵੀ ਕਮੈਂਟ ਕੀਤੇ ਜਾ ਰਹੇ ਸਨ ਕਿ Meku ਨੇ ਆਪਣੇ ਵਿਆਹ ਦੇ ਵਿੱਚ Gurjass Couples ਨੂੰ ਅਹਿਮੀਅਤ ਨਹੀਂ ਦਿੱਤੀ, ਉਹਨਾਂ ਨਾਲ ਕੋਈ ਸਟੋਰੀ ਜਾਂ ਫੋਟੋ ਅਪਲੋਡ ਨਹੀਂ ਕੀਤੀ। ਤੇ ਇਹਨਾਂ ਸਾਰੀਆਂ ਗੱਲਾਂ ਦਾ ਸੱਚ ਜਿਹੜਾ Meku Dhillon ਨੇ ਅੱਜ Live ਹੋ ਕੇ ਪਤੀ Anmol ਦੇ ਨਾਲ ਜਿਹੜਾ ਦੱਸ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਵਿਆਹ ਤੋਂ ਪਹਿਲਾਂ ਹੀ ਮੈਂ ਇਹ ਕਿਹਾ ਸੀ ਕਿ ਮੇਰਾ ਕਿਸੇ ਤਰ੍ਹਾਂ ਦਾ ਕੁਛ ਅਪਲੋਡ ਨਾ ਕਰਿਓ, ਤੇ ਇਹਨਾਂ ਨੇ ਅਪਲੋਡ ਕਰਕੇ ਚੰਗਾ ਨਹੀਂ ਕੀਤਾ। ਇਸ ਕਰਕੇ ਜਿਹੜਾ ਇਹ ਨਾਰਾਜ਼ਗੀ ਆ ਉਹਨਾਂ ਨਾਲ ਇਹ ਸੋਸ਼ਲ ਮੀਡੀਆ 'ਤੇ ਵੀ ਵਾਇਰਲ ਹੋ ਰਹੀ ਆ। ਤੇ ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਰਾਏ ਆ ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤੇ ਹੋਰ ਤਾਜ਼ੀਆਂ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।